ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ ਅੱਜ ਦੇ ਮੁੱਦੇ 'ਚ ਤੁਹਾਡਾ ਸਵਾਗਤ ਹੈ। ਮੈਂ ਹਾਂ ਅਮਰਜੀਤ ਸਿੰਘ। ਅਸੀਂ ਅੱਜ ਦੇ ਮੁੱਦੇ ਦੇ ਵਿੱਚ ਖਾਸ ਤੌਰ ਤੇ ਉਸ ਪ੍ਰਤੀ ਜਿਹੜੀ ਗੱਲਬਾਤ ਕਰਾਂਗੇ, ਕਿਉਂਕਿ ਜਿਹੜਾ ਮੁੱਦਾ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਛਾਇਆ ਹੋਇਆ ਹੈ, ਜਿਸ ਮੁੱਦੇ ਨੂੰ ਲੈ ਕੇ ਲਗਾਤਾਰ ਡਿਬੇਟਾਂ ਚੱਲ ਰਹੀਆਂ ਨੇ, ਬੁੱਧੀਜੀਵੀ ਤੇ ਕਈ ਨਿਹੰਗ ਸਿੰਘ ਜਿਹੜੇ ਨੇ ਇਸ ਤੇ ਜਿਹੜੀਆਂ ਨੇ ਆਪਣੇ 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 ਜਿਹੜੇ ਵਿਚਾਰ ਨੇ ਉਹ ਲਗਾਤਾਰ ਦੇ ਰਹੇ ਨੇ, ਕਿਉਂਕਿ ਸੋਸ਼ਲ ਮੀਡੀਆ ਦੇ ਉੱਪਰ ਅਜਿਹਾ ਕੰਟੈਂਟ ਵੀ ਹੁੰਦਾ ਜੋ ਕਿ ਚੰਗਾ ਪਰਿਵਾਰਿਕ ਦੇਖਣ ਦੇ ਲਾਇਕ ਹੁੰਦਾ, ਪਰ ਕਈ ਵਾਰ ਅਜਿਹਾ ਕੰਟੈਂਟ ਵੀ ਬਲੌਗਰ ਪਰੋਸਦੇ ਨੇ ਜਿਨ੍ਹਾਂ ਨੂੰ ਤੁਸੀਂ ਬੇਤਹਾਸ਼ਾ ਜਿਹੜਾ ਪਿਆਰ ਹੈ, ਸਤਿਕਾਰ ਹੈ, ਜਾਣੀ ਕਿ ਹੱਦ ਤੋਂ ਵੱਧ ਦਿੰਦੇ ਹੋ। ਬੇਸ਼ੱਕ ਉਹ ਦੇਖਣ ਦੇ ਲਾਇਕ ਨਹੀਂ ਹੁੰਦਾ, ਪਰ ਆਖਰਕਾਰ ਸਾਡਾ ਜਿਹੜਾ ਮਾਈਂਡ ਆ ਉਹ ਸੈਟਅਪ ਆ ਕਿਸ ਤਰੀਕੇ ਦਾ ਹੋ ਚੁੱਕਿਆ ਹੈ ਕਿ ਅਸੀਂ ਚੰਗੀਆਂ ਚੀਜ਼ਾਂ ਨੂੰ ਜਿਹੜਾ ਨਹੀਂ ਪ੍ਰਮੋਟ ਕਰ ਰਹੇ ਤੇ ਮਾੜੀ ਚੀਜ਼ਾਂ ਨੂੰ ਧੜਾਧੜ ਜਿਹੜਾ ਸ਼ੇਅਰ ਹੈ, ਲਾਈਕ ਹੈ, ਸਬਸਕ੍ਰਾਈਬਰ ਹੈ, ਉਹ ਲਗਾਤਾਰ ਕਰ ਰਹੇ ਹਾਂ। ਤਾਂ ਆਖਰਕਾਰ ਸਾਡੇ ਮਾਈਂਡ ਨੂੰ ਵੀ ਜਿਹੜਾ ਕਿਤੇ ਨਾ ਕਿਤੇ ਚੇਂਜ ਕਰਨਾ ਪਵੇਗਾ ਤੇ ਨਾਲ ਹੀ ਬਲੌਗਰਾਂ ਨੂੰ ਜਿਹੜੇ ਵਲੋਗ ਲਗਾਤਾਰ ਬਣਾਉਂਦੇ ਨੇ ਤਾਂ ਉਹਨਾਂ ਨੂੰ ਚੰਗੀ ਜਿਹੜੀ ਚੀਜ਼ ਆ ਉਹ ਪਰੋਸ ਕੇ ਲੋਕਾਂ ਤੱਕ ਦੇਣੀ ਪਵੇਗੀ, ਤਾਂ ਜੋ ਕਿ ਅਜਿਹੀ ਜਿਹੜੀ ਸਥਿਤੀ ਆ ਉਹ ਇਸ ਵਰਗੀ ਪੈਦਾ ਨਾ ਹੋ ਸਕੇ। ਤੇ ਹੁਣ ਅਸੀਂ ਗੱਲ ਕਰਾਂਗੇ ਕਮਲ ਕੌਰ ਭਾਬੀ। ਬੇਸ਼ੱਕ ਸੋਸ਼ਲ ਮੀਡੀਆ ਦੇ ਉੱਪਰ ਇਸ ਮਸਲੇ ਨੂੰ ਲੈ ਕੇ ਲਗਾਤਾਰ ਚਰਚਾਵਾਂ ਚੱਲ ਰਹੀਆਂ ਨੇ ਕਿ ਆਖਰਕਾਰ ਇਸ ਨੂੰ ਕਿਉਂ ਮਾਰਿਆ ਗਿਆ, ਇਹਦੇ ਪਿੱਛੇ ਕਾਰਨ ਕੀ ਸੀ, ਇਸ ਦਾ ਰੇਪ ਹੋਇਆ, ਬੇਸ਼ੱਕ ਜਾਂਚ ਚੱਲ ਰਹੀ ਹੈ, ਦੋਸ਼ੀ ਵੀ ਫੜੇ ਗਏ, ਪਰ ਕੀ ਇੱਕ ਵਲੋਗਰ ਦੇ ਮਰਨ ਦੇ ਨਾਲ ਕੀ ਸੋਸ਼ਲ ਮੀਡੀਆ ਦੇ ਉੱਪਰ ਹੋਰ ਵਲੋਗਰ ਇਸ ਤਰ੍ਹਾਂ ਦਾ ਕੰਟੈਂਟ ਪਾਉਣਾ ਜਾਂ ਪਰੋਸਣਾ ਬੰਦ ਕਰ ਦੇਣਗੇ, ਜਾਂ ਫਿਰ ਸਾਡੀ ਕੀ ਜ਼ਿੰਮੇਵਾਰੀ ਬਣੇਗੀ ਕਿ ਅਸੀਂ ਉਹਨਾਂ ਨੂੰ ਦੇਖਾਂਗੇ ਜਾਂ ਫਿਰ ਚੰਗਾ ਕੰਟੈਂਟ ਦੇਖਾਂਗੇ? ਬੇਸ਼ੱਕ ਪੁਲਿਸ ਪ੍ਰਸ਼ਾਸਨ ਵੱਲੋਂ ਉਸ ਦੋਸ਼ੀਆਂ ਨੂੰ, ਜਾਣੀ ਕਿ ਜਿਹੜੇ ਦੋ ਦੋਸ਼ੀ ਸੀ ਤਾਂ ਉਹਨਾਂ ਨੂੰ ਫੜ ਲਿਆ ਗਿਆ ਹੈ, ਕੋਰਟ ਦੇ ਵਿੱਚ ਪੇਸ਼ ਵੀ ਕੀਤਾ ਹੈ। ਉਸ ਤੋਂ ਬਾਅਦ ਜਿਹੜੀ ਜਾਂਚ ਆ ਉਹ ਲਗਾਤਾਰ ਚੱਲ ਰਹੀ ਹੈ। ਅੰਮ੍ਰਿਤਪਾਲ ਮਹਿਰੋਂ ਜਿਨ੍ਹਾਂ ਨੇ ਇਸ ਸਾਰੇ ਘਟਨਾ ਦੀ ਜਿਹੜੀ ਜ਼ਿੰਮੇਵਾਰੀ ਆ ਉਹ ਲਈ ਹੈ, ਤਾਂ ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਉਹ ਵਿਦੇਸ਼ ਵੱਲ ਜਿਹੜੇ ਨੇ ਉਹ ਭੱਜ ਚੁੱਕੇ ਨੇ, ਕਿਉਂਕਿ ਆਖਰਕਾਰ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਗਿਆ। ਤਾਂ ਵਿਦੇਸ਼ ਭੱਜਣ ਤੋਂ ਬਾਅਦ ਕਈ ਲੋਕ ਉਹਨਾਂ ਦੇ ਪੱਖ ਦੇ ਵਿੱਚ ਵੀ ਨੇ, ਕਈ ਜਿਹੜਾ ਉਸ ਦਾ ਵਿਰੋਧ ਆ ਉਹ ਲਗਾਤਾਰ ਕਰ ਵੀ ਰਹੇ ਨੇ। ਤਾਂ ਹੁਣ ਸਵਾਲ ਇਹ ਹੈ ਕਿ ਕਿ ਇੱਕ ਮੌਤ ਦਾ ਕਾਰਨ ਕੀ ਸਾਰੇ ਬਲੌਗਰ ਸਮਝ ਜਾਣਗੇ ਜਾਂ ਫਿਰ ਇਸੇ ਤਰ੍ਹਾਂ ਹੀ ਸਮਾਜ ਦੇ ਵਿੱਚ ਅਜਿਹੀਆਂ ਵੀਡੀਓ ਪੈਂਦੀਆਂ ਰਹਿਣਗੀਆਂ ਤੇ ਸਾਡਾ ਸਮਾਜ ਜਿਹੜਾ ਉਹ ਖਰਾਬ ਕਰਨ ਦੀ ਜਿਹੜੀ ਕੋਸ਼ਿਸ਼ ਆ ਉਹ ਇਹ ਜਿਹੇ ਲੋਕ ਜਿਹੜੇ ਨੇ ਉਹ ਕਰਦੇ ਰਹਿਣਗੇ। ਤਾਂ ਅੱਜ ਖਾਸ ਤੌਰ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਮਲਕੀਤ ਸਿੰਘ ਜਿਹੜੇ ਨੇ ਉਹ ਅੰਮ੍ਰਿਤਪਾਲ ਮਹਿਰੋਂ ਦੇ ਹੱਕ ਦੇ ਵਿੱਚ ਆਏ ਨੇ। ਤਾਂ ਉਹਨਾਂ ਨੇ ਖਾਏ ਜ਼ਿਕਰ ਕੀਤਾ ਕਿ ਜਿਸ ਨੌਜਵਾਨ ਦੇ ਨਾਲ, ਬੀਬੀ ਦੇ ਨਾਲ, ਵੀਰ ਦੇ ਨਾਲ ਸਿੰਘ ਤੇ ਕੌਰ ਲੱਗ ਗਿਆ, ਤਾਂ ਜੇਕਰ ਕੋਈ ਅਜਿਹੀ ਹਰਕਤ ਕਰੇਗਾ ਜੋ ਸਾਡੇ ਸਮਾਜ ਨੂੰ ਖਰਾਬ ਕਰੇਗਾ, ਸਿੰਘ ਤੇ ਕੌਰ ਨਾਮ ਨੂੰ ਜਿਹੜਾ ਬਦਨਾਮ ਕਰੇਗਾ, ਸਿੱਖ ਭਾਈਚਾਰੇ ਦੇ ਵਿੱਚ ਅਜਿਹੀਆਂ ਦੁਵਿਧਾਵਾਂ ਪਾਉਣ ਦੀ ਕੋਸ਼ਿਸ਼ ਕਰੇਗਾ, ਤਾਂ ਉਹਨਾਂ ਦਾ ਜਿਹੜਾ ਹਸ਼ਰ ਆ ਉਹ ਇਹੀ ਹੋਵੇਗਾ ਜਿਸ ਤਰ੍ਹਾਂ ਕਮਲ ਕੌਰ ਭਾਬੀ ਦਾ ਹੋਇਆ। ਸੋ ਬੜੀ ਸੋਚਣ ਦੀ ਗੱਲ ਹੈ ਕਿ ਅਜਿਹੀਆਂ ਹਰਕਤਾਂ ਕਿਉਂ ਕੀਤੀਆਂ ਜਾਂਦੀਆਂ ਨੇ, ਇਹਦੇ ਪਿੱਛੇ ਕਾਰਨ ਕੀ ਹੈ, ਕੀ ਕੁਝ ਕਿਹਾ ਗਿਆਨੀ ਮਲਕੀਤ ਸਿੰਘ ਜੀ ਨੇ ਜੋ ਹੈੱਡ ਗ੍ਰੰਥੀ ਨੇ, ਤਾਂ ਉਹ ਵੀ ਦਰਸ਼ਕਾਂ ਨਾਲ ਅਸੀਂ ਸਾਂਝਾ ਕਰਦੇ ਹਾਂ।
ਕਤਲ ਕੀਤਾ ਗਿਆ। ਇਲਜ਼ਾਮ ਜਿਹੜੇ ਨੇ ਉਹ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਦੋ ਵਿਅਕਤੀਆਂ ਦੇ ਉੱਤੇ ਲੱਗੇ ਨੇ। ਉਹ ਲੜਕੀ ਦੱਸਿਆ ਜਾ ਰਿਹਾ ਸੀਗਾ ਕਿ ਸੋਸ਼ਲ ਮੀਡੀਆ ਉੱਤੇ ਲੱਚਰਤਾ ਫੈਲਾਉਂਦੀ ਸੀਗੀ, ਪੰਜਾਬੀਆਂ ਨੂੰ ਬਦਨਾਮ ਕੀਤਾ ਜਾਂਦਾ ਸੀਗਾ। ਕੀ ਕਹਿਣਾ ਚਾਹੋਗੇ ਜੀ ਤੁਸੀਂ?
ਅੱਜ ਦਾ ਦਿਨ ਇਸ ਕਾਰਜ ਵਾਸਤੇ ਵਿਸ਼ੇਸ਼ਤਾ ਦਾ ਦਿਹਾੜਾ ਹੈ, ਜਿੱਥੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਪਾਵਨ ਤਖਤ ਰਚਿਆ, ਉੱਥੇ ਸਾਨੂੰ ਇਹ ਲੱਚਰਤਾ ਭਰੇ ਗੀਤ ਤੇ ਗੰਦਗੀ ਤੋਂ ਦੂਰ ਰਹਿਣ ਵਾਸਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਉਪਦੇਸ਼ ਕੀਤਾ ਕਿ ਮੇਰੇ ਮੋਹਨ, ਇਹ ਸਾਕ ਸਾਕਤ ਨਾਦ ਜਿਹੜੇ ਗੀਤ ਨੇ ਇਹ ਸਾਡੇ ਸਰਵਣਾਂ ਦੇ ਅੰਦਰ ਨਹੀਂ ਪੈਣੇ ਚਾਹੀਦੇ। ਭਾਵ ਸਾਡੀ ਸਿੱਖ ਨੌਜਵਾਨੀ ਨੂੰ ਨਹੀਂ, ਹਿੰਦੂ ਮੁਸਲਮਾਨ ਤੇ ਸਮੁੱਚੇ ਵਰਗ ਦੇ ਨੌਜਵਾਨਾਂ ਨੂੰ ਇਹ ਗੰਦੇ ਗੀਤ ਨਹੀਂ ਸੁਣਨੇ ਚਾਹੀਦੇ। ਪਰ ਜਿਹੜੇ ਇਹੋ ਜਿਹੇ ਲੋਕ ਕਾਰਜ ਕਰਦੇ ਨੇ, ਕਿਸੇ ਹੋਰ ਧਰਮ ਦੇ ਵਿੱਚੋਂ ਆਪਣਾ ਨਾਮ ਚੇਂਜ ਕਰਕੇ ਸਿੱਖ ਕੌਮ ਨੂੰ ਬਦਨਾਮ ਕਰਦੇ ਨੇ, ਉਹਨਾਂ ਦੇ ਨਾਲ ਤੇ ਭਾਈ ਇਸ ਤਰ੍ਹਾਂ ਹੀ ਹੋਣਾ ਚਾਹੀਦਾ ਹੈ। ਕੋਈ ਗਲਤ ਨਹੀਂ ਹੋਇਆ, ਇਹ ਪਹਿਲਾਂ ਵੀ ਹੁੰਦਾ ਹੈ ਤੇ ਹੁਣ ਵੀ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ ਕਿ ਸਮੁੱਚੀ ਮਨੁੱਖਤਾ ਨੂੰ, ਜਿੱਥੇ ਸਰਬ ਸਾਂਝੀਵਾਲਤਾ ਦਾ ਇਹ ਘਰ ਹੈ, ਗੁਰੂ ਨਾਨਕ ਦਾ ਘਰ, ਆਪਣੇ ਕੰਠ ਨਾਲ ਲਾਉਂਦਾ ਹੈ, ਗਲੇ ਨਾਲ ਲਾਉਂਦਾ ਹੈ। ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀਆਂ ਸਿਰ ਬਾਣੀ। ਇਸ ਤਖਤ ਦੇ ਉੱਤੋਂ ਜਦੋਂ ਜਦੋਂ ਵੀ ਕਿਸੇ ਨਾਲ ਜ਼ੁਲਮ ਹੋਇਆ, ਭਾਵੇਂ ਕਿਸੇ ਪੰਡਤ ਦੀ ਘਰਵਾਲੀ ਨੂੰ ਜ਼ਾਲਮਾਂ ਨੇ ਚੁੱਕ ਕੇ ਆਪਣੇ ਹਰਮਾਂ ਦੇ ਵਿੱਚ, ਆਪਣੇ ਮਹਿਲਾਂ ਵਿੱਚ ਪਾਇਆ, ਤੇ ਗੁਰੂ ਕਾ ਖਾਲਸਾ ਛੁਡਾ ਕੇ ਲੈ ਕੇ ਆਉਂਦਾ ਰਿਹਾ, ਗੁਰੂ ਕੇ ਸਿੱਖ ਵੀ ਛੁਡਾ ਕੇ ਲੈ ਕੇ ਆਉਂਦੇ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਿਲਕੁਲ ਦਰਸ਼ਕਾਂ ਨੇ ਖਾਸ ਤੌਰ ਤੇ ਜੋ ਹੈੱਡ ਗ੍ਰੰਥੀ ਮਲਕੀਤ ਸਿੰਘ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ, ਤਾਂ ਉਹਨਾਂ ਨੇ ਜ਼ਿਕਰ ਕੀਤਾ ਕਿ ਜੋ ਗੁਰੂ ਦਾ ਧਾਰਨੀ ਹੈ, ਜਿਹਦੇ ਪਿੱਛੇ ਕੌਰ ਤੇ ਸਿੰਘ ਲੱਗਦਾ, ਤਾਂ ਅਜਿਹੀ ਹਰਕਤ ਉਹ ਕਦੇ ਨਹੀਂ ਕਰ ਸਕਦਾ। ਜੇਕਰ ਕੋਈ ਕਰਦਾ ਤਾਂ ਹੁਣ ਨਹੀਂ, ਪਹਿਲਾਂ ਵੀ ਅਜਿਹੇ ਜਿਹੜੇ ਨੇ ਉਹ ਸੌਦੇ ਲੱਗਦੇ ਆਏ ਨੇ, ਜੋ ਉਹਨਾਂ ਨੇ ਆਪਣੀ ਪਰਿਭਾਸ਼ਾ ਦੇ ਵਿੱਚ ਕਿਹਾ, ਇਹ ਹਾਲਾਤ ਜਿੰਨੇ ਹੁੰਦੇ ਆਏ ਨੇ। ਤਾਂ ਮੈਨੂੰ ਲੱਗਦਾ ਹੁਣ ਬਲੋਗਰਾਂ ਨੂੰ ਸਮਝ ਲੈਣਾ ਚਾਹੀਦਾ ਵੀ ਜੇਕਰ ਤੁਸੀਂ ਅਜਿਹਾ ਕੰਟੈਂਟ ਪਾਓਗੇ ਤਾਂ ਕਿਤੇ ਨਾ ਕਿਤੇ ਜਿਹੜਾ ਤੁਹਾਡੀ ਵਾਰੀ ਵੀ ਇਸ ਤਰ੍ਹਾਂ ਦੀ ਆ ਸਕਦੀ ਹੈ। ਜੇਕਰ ਤੁਸੀਂ ਸੋਸ਼ਲ ਮੀਡੀਆ ਤੇ ਅਜਿਹੀ ਚੀਜ਼ ਪਰੋਸ ਕੇ ਦੇਵੋਗੇ ਤਾਂ ਕਿਤੇ ਨਾ ਕਿਤੇ ਜਿਹੜੀ ਸਮਾਜ ਨੂੰ ਖਰਾਬ ਕਰੇਗੀ, ਆਪਸੀ ਭਾਈਚਾਰਾ ਖਰਾਬ ਕਰੇਗੀ, ਤਾਣਾ ਬਾਣਾ ਖਰਾਬ ਕਰੇਗੀ, ਜੋ ਪਰਿਵਾਰ ਦੇ ਦੇਖਣ ਦੇ ਲਾਇਕ ਨਹੀਂ ਹੈ। ਸਿਰ ਤੇ ਪਾ ਕੇ ਚੁੰਨੀ ਤੇ ਤੁਸੀਂ ਸਿੰਘ ਤੇ ਕੌਰ ਦੇ ਨਾਮ ਦੀ ਵਰਤੋਂ ਕਰੋਗੇ ਤਾਂ ਤੁਸੀਂ ਫਿਰ ਅਜਿਹੇ ਪਾਪਾਂ ਦੇ ਭਾਗੀਦਾਰ ਹੋਵੋਗੇ ਜੋ ਹਾਲਾਤ ਜਿਹੜੇ ਨੇ ਉਹ ਕਮਲ ਕੌਰ ਭਾਬੀ ਦੇ ਕੀਤੇ ਗਏ ਨੇ। ਸੋ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ, ਕਿਉਂਕਿ ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਾ, ਕਿਉਂਕਿ ਆਪਣੇ ਆਪਣੇ ਵਿਚਾਰ ਹੁੰਦੇ ਹੁੰਦੇ ਨੇ, ਆਪਣੀ ਆਪਣੀ ਜਿਹੜੀ ਥਿੰਕਿੰਗ ਹੁੰਦੀ ਹੈ, ਕੀ ਜਿਹੜਾ ਤੁਸੀਂ ਪਰੋਸਣਾ ਤੇ ਕੀ ਦੇਖਣਾ, ਇਹ ਵੀ ਆਪਣਾ ਜਿਹੜਾ ਮਾਈਂਡ ਸੈਟਅਪ ਹੁੰਦਾ। ਤਾਂ ਦੂਜੇ ਪਾਸੇ ਜਿਹੜੇ ਬੁੱਧੀਜੀਵੀ ਨੇ, ਜਿਹੜੇ ਸਮਾਜ ਦੇ ਵਿੱਚ ਲਗਾਤਾਰ ਵਿਚਰਦੇ ਨੇ, ਆਪਣੀ ਆਪਣੀ ਜਿਹੜਾ ਵਿਚਾਰ ਨੇ ਉਹ ਦਿੰਦੇ ਨੇ, ਪ੍ਰਤੀਕਿਰਿਆ ਦਿੰਦੇ ਨੇ। ਜੇਕਰ ਕੋਈ ਰਾਜਨੀਤਿਕ ਮੁੱਦਾ ਹੁੰਦਾ ਤਾਂ ਆਪਣੇ ਵਿਚਾਰ ਪ੍ਰਤੀ ਦਿੰਦੇ ਨੇ, ਜੇਕਰ ਹੁਣ ਇਹ ਮੁੱਦਾ ਆ ਗਿਆ ਤਾਂ ਉਹ ਇਸ ਤਰੀਕੇ ਦੇ ਰਹੇ ਨੇ। ਤਾਂ ਸਾਡੇ ਨਾਲ ਖਾਸ ਤੌਰ ਤੇ ਬੁੱਧੀਜੀਵੀ ਪ੍ਰੋਫੈਸਰ ਮਨਜੀਤ ਸਿੰਘ ਨੇ, ਤਾਂ ਉਹਨਾਂ ਨੇ chardikla time tv ਦੇ ਨਾਲ ਗੱਲਬਾਤ ਕੀਤੀ ਹੈ। ਤਾਂ ਉਹਨਾਂ ਨੇ ਸੋਸ਼ਲ ਮੀਡੀਆ ਦਾ ਵੀ ਜ਼ਿਕਰ ਕੀਤਾ, ਪੰਜਾਬ ਸਰਕਾਰ ਦਾ ਵੀ ਜ਼ਿਕਰ ਕੀਤਾ, ਪੰਜਾਬ ਪੁਲਿਸ ਦਾ ਵੀ ਜ਼ਿਕਰ ਕੀਤਾ ਕਿ ਇਸ ਕੰਟੈਂਟ ਨੂੰ ਕਿਵੇਂ ਸਾਡੇ ਤੋਂ ਜਿਹੜਾ ਦੂਰੀਆਂ ਬਣਾਈਆਂ ਜਾ ਸਕਦੀਆਂ ਨੇ, ਲੋਕ ਕਿਵੇਂ ਇਸ ਨੂੰ ਦੇਖਣਾ ਜਿਹੜਾ ਆਪਾਂ ਕਹਿ ਸਕਦੇ ਹਾਂ ਬੰਦ ਕਰ ਸਕਦੇ ਨੇ, ਤੇ ਵਲੋਗਰ ਜਿਹੜੇ ਨੇ ਕੀ ਪਰੋਸ ਕੇ ਦੇ ਸਕਦੇ ਨੇ ਤਾਂ ਜੋ ਕਿ ਚੰਗਾ ਜਿਹੜਾ ਸਾਡਾ ਸਮਾਜ ਆ, ਸਾਡਾ ਚੰਗਾ ਪੰਜਾਬ ਆ, ਜੋ ਗੁਰੂਆਂ ਪੀਰਾਂ ਦੀ ਧਰਤੀ ਹੈ। ਤਾਂ ਇਸ ਤਰ੍ਹਾਂ ਦੀ ਜਿਹੜੀ ਗੱਲਬਾਤ ਆ ਉਹਨਾਂ ਨੇ chardikla time tv ਦੇ ਮਾਧਿਅਮ ਦੇ ਰਾਹੀਂ ਕਰੀ ਹੈ। ਪ੍ਰੋਫੈਸਰ ਮਨਜੀਤ ਸਿੰਘ ਕੀ ਕੁਝ ਕਿਹਾ ਉਹ ਵੀ ਦਰਸ਼ਕਾਂ ਨਾਲ ਸਾਂਝਾ ਕਰਦੇ ਹਾਂ। ਪ੍ਰੋਫੈਸਰ ਸਾਹਿਬ, ਬਹੁਤ ਬਹੁਤ ਸਵਾਗਤ ਹੈ chardikla time tv ਤੇ ਜੀ।
ਬਹੁਤ ਬਹੁਤ ਧੰਨਵਾਦ ਜੀ।
ਪ੍ਰੋਫੈਸਰ ਸਾਹਿਬ, ਕੀ ਲੱਗਦਾ ਜਿਵੇਂ ਆ ਬੇਸ਼ੱਕ ਸੋਸ਼ਲ ਮੀਡੀਆ ਨੂੰ ਬਹੁਤ ਸਮਾਂ ਹੋ ਗਿਆ ਚੱਲਦੇ ਨੂੰ, ਤਾਂ ਇੱਕ ਜਿਹੜੀ ਵਲੋਗਰ ਦੀ ਮੌਤ ਹੋਣ ਤੋਂ ਬਾਅਦ ਲਗਾਤਾਰ ਸੋਸ਼ਲ ਮੀਡੀਆ ਤੇ ਚੱਲ ਰਿਹਾ ਵੀ ਸਾਨੂੰ ਗੰਦੀਆਂ ਚੀਜ਼ਾਂ ਨਹੀਂ ਦੇਖਣੀਆਂ ਚਾਹੀਦੀਆਂ, ਚੰਗੀਆਂ ਚੀਜ਼ਾਂ ਦੇਖਣੀਆਂ ਚਾਹੀਦੀਆਂ। ਕੀ ਲੱਗਦਾ ਕਿ ਤੁਹਾਨੂੰ ਜਿਹੜਾ ਸਾਡਾ ਸਮਾਜ ਆ ਹੁਣ ਜਾਗਿਆ, ਅਸਲ 'ਚ ਜਿਹੜਾ ਆਪਾਂ ਕਹਿ ਸਕਦੇ ਹਾਂ ਵੀ ਇਹਦਾ ਹੱਲ ਕੀ ਹੈ? ਇਹ ਕੀ ਮੌਤ ਕੀ ਸੋਸ਼ਲ ਮੀਡੀਆ ਹੱਲ ਹੈ?
ਦੇਖੋ, ਪਹਿਲੀ ਗੱਲ ਤਾਂ ਮੈਂ ਤੁਹਾਨੂੰ ਆਊਟਰਾਈਟਲੀ ਕਹਿ ਦਿਆਂ ਕਿ ਕਿਸੇ ਨੂੰ ਵੀ ਮਾਰਨਾ ਇਹ ਕੋਈ ਮਸਲੇ ਦਾ ਹੱਲ ਨਹੀਂ ਹੈਗਾ।
ਜੀ ਜੀ।
ਪਰ ਸਵਾਲ ਇਹ ਹੈ ਕਿ ਜਿਹੜੇ ਬੰਦਿਆਂ ਨੇ ਮਾਰਿਆ, ਤੁਸੀਂ ਉਹ ਦੇਖੋ ਕਿੰਨੇ ਧੜੱਲੇ ਦੇ ਨਾਲ ਮਹਿਰੋਂ ਜਾਂ ਹੋਰ ਵੀ ਹੈਗੇ ਆ, ਹੈਂ ਸਿੰਘ ਸਾਹਿਬਾਨ ਜਿਹੜੇ, ਉਹ ਕਹਿ ਰਹੇ ਆ ਕਿ ਸਾਨੂੰ ਸਾਨੂੰ ਮਾੜਾ ਕਹਿ ਦਿਓ ਤੁਸੀਂ ਤੇ ਉਹ ਠੀਕ ਹੈ, ਸਾਨੂੰ ਸਵੀਕਾਰਤ ਹੈ, ਪਰ ਸਾਨੂੰ ਤੁਸੀਂ ਹੱਲ ਦੱਸੋ।
ਹੂੰ ਜੀ ਹੂੰ
ਲੋਕ ਕਹਿੰਦੇ ਆ ਜੀ ਕਾਨੂੰਨ ਆ ਜੀ, ਪੁਲਿਸ ਕੋਲ ਜਾਓ, ਇਸ ਤਰ੍ਹਾਂ ਕਰੋ। ਉਹ ਕਹਿੰਦੇ ਸਾਰਿਆਂ ਨੂੰ ਕਰਕੇ ਵੇਖ ਲਿਆ, ਇਹਨਾਂ ਨੂੰ ਬੁਲਾ ਕੇ ਕਰਕੇ ਦੇਖ ਲਿਆ, ਜਿਹੜੇ ਕਰ ਰਹੇ ਆ ਆਪਣਾ ਪਾਉਂਦੇ ਸੋਸ਼ਲ ਮੀਡੀਆ ਤੇ ਆਪਣੀਆਂ ਇਹੋ ਜਿਹੀਆਂ ਪੋਸਟਾਂ ਜਿਹੜੀਆਂ ਥੋੜ੍ਹੀਆਂ ਜਿਹੀਆਂ ਸਮਾਜਿਕ ਤੌਰ ਤੇ ਪ੍ਰਵਾਨਿਤ ਨਹੀਂ ਹੁੰਦੀਆਂ ਜਾਂ ਨੌਜਵਾਨਾਂ ਲਈ ਉਹ ਮਾਨਸਿਕ ਤੌਰ ਤੇ ਸਿਹਤ, ਉਹਨਾਂ ਦੀ ਮਾਨਸਿਕ ਸਿਹਤ ਲਈ ਠੀਕ ਨਹੀਂ ਹੈਗੀਆਂ, ਤਾਂ ਉਹ ਇਸ ਤਰੀਕੇ ਨਾਲ ਸੋਚਦੇ ਹੈਗੇ।
ਜੀ
ਉਹ ਕਹਿੰਦੇ ਕਿ ਜਦ ਅਸੀਂ ਸਾਰਾ ਕੁਝ ਕਰਕੇ ਦੇਖ ਲਿਆ ਸਾਰਿਆਂ ਨੂੰ ਪਬਲਿਕਲੀ, ਦੂਸਰਾ ਪੁਲਿਸ ਨੂੰ ਕਿਉਂ ਦੱਸੀਏ ਜੀ ਅਸੀਂ?
ਹੂੰ ਬਿਲਕੁਲ।
ਤੁਸੀਂ ਦੱਸੋ ਪੁਲਿਸ ਕੋਲ, ਪੁਲਿਸ ਨੂੰ ਨਹੀਂ ਪਤਾ ਵੀ ਕੀ ਹੋ ਰਿਹਾ ਸਮਾਜ ਦੇ ਅੰਦਰ, ਕੀ ਕੁਝ ਚੱਲ ਰਿਹਾ ਆ। ਇਹ ਇਹਦਾ ਮਤਲਬ ਕੱਲ ਨੂੰ ਕੋਈ ਵੀ ਕਿਸੇ ਸਮਾਜ ਦੇ ਵਿੱਚ ਕੁਝ ਵੀ ਕਰਕੇ ਤੇ ਆਪਣਾ ਅੱਗ ਲਾ ਦੂਗਾ ਸੋਸ਼ਲ ਮੀਡੀਆ ਰਾਹੀਂ, ਇਸ ਤਰ੍ਹਾਂ ਉਦੋਂ ਪੁਲਿਸ ਜਾਗੂਗੀ ਨਾ।
ਬਿਲਕੁਲ ਬਿਲਕੁਲ।
ਇਹ ਸਟੇਟਾਂ ਨੂੰ ਆਪ ਪਤਾ ਹੋਣਾ ਚਾਹੀਦਾ ਕਿ ਜੋ ਮਟੀਰੀਅਲ Through internet, through Google, through various social media, ਉਹ ਫੇਸਬੁੱਕ ਆ ਜਾਂ ਜਿੰਨੇ ਵੀ ਹੈ, ਉਹਨਾਂ ਰਾਹੀਂ ਲੋਕਾਂ ਤੱਕ ਕੀ ਕੁਛ ਜਾ ਰਿਹਾ।
ਬਿਲਕੁਲ।
ਤੇ ਤੁਸੀਂ ਉਹ ਹੈ ਤੇ ਸਾਰਿਆਂ ਲਈ ਫ੍ਰੀ ਫਾਰ ਆਲ ਹੈਗਾ, ਤੁਸੀਂ ਉਹਦੇ ਤੇ ਫਿਲਟਰ ਲਾਓ।
ਬਿਲਕੁਲ।
ਜਿੱਦਣ ਤੁਹਾਡੇ ਸਾਹਮਣੇ ਆ ਹੁਣ ਲੜਾਈ ਲੱਗੀ ਪਾਕਿਸਤਾਨ ਨਾਲ ਚਾਰ ਦਿਨ ਲਈ, ਧੜਾਲੇ ਧੜਕ ਧੜਕ ਕਰਕੇ ਸਾਰੇ ਦੇ ਸਾਰੇ ਸੋਲਾਂ ਦੇ ਸੋਲਾਂ ਅਖਬਾਰ ਬੰਦ ਕਰਤੇ ਕਿ ਨਹੀਂ?
ਬਿਲਕੁਲ।
ਉੱਧਰ ਦੇ ਇੱਧਰ, ਇੱਧਰ ਤੇ ਸਾਡਿਆਂ ਨੇ ਵੀ ਕਰਤੇ, ਉਹਨਾਂ ਨੇ ਵੀ ਕਰਤੇ। ਜਦੋਂ ਆਪਣੀ ਲੋੜ ਪੈਂਦੀ ਹੈ ਸਰਕਾਰਾਂ ਨੂੰ, ਉਦੋਂ ਸਾਰਾ ਕੁਝ ਬੰਦ ਹੋ ਜਾਂਦਾ।
ਬਿਲਕੁਲ ਜੀ। ਹਾਂ, ਤਾਂ ਸੋਸ਼ਲ ਮੀਡੀਆ ਵੀ ਇਹ ਕੰਟੈਂਟ ਬੰਦ ਹੋ ਸਕਦਾ, ਠੀਕ ਹੈ ਤੁਹਾਡੀ ਗੱਲ।
ਬਿਲਕੁਲ ਹੋ ਸਕਦਾ, ਹਰ ਚੀਜ਼ ਬੰਦ ਹੋ ਸਕਦੀ ਆ। ਨਹੀਂ ਤੇ ਉਹਨਾਂ ਨੂੰ ਕਹੋ ਆਪਣਾ ਬੋਰੀਆ ਬਿਸਤਰਾ ਵਲੇਟੋ, ਸਾਨੂੰ ਨਹੀਂ ਫੇਸਬੁੱਕ ਦੀ ਲੋੜ ਹੈ, ਸਾਨੂੰ ਨਹੀਂ ਕਿਸੇ ਵੀ ਚੀਜ਼ ਦੀ ਲੋੜ ਹੈ ਜੀ, ਸਾਨੂੰ WhatsApp ਦੀ ਨਹੀਂ ਲੋੜ।
ਬਿਲਕੁਲ।
ਜੇ ਤੁਸੀਂ ਦਬਕਾ ਮਾਰੋਗੇ, ਉਹ ਆਪਣਾ ਬਿਜ਼ਨਸ ਕਰ ਰਹੇ ਆ ਸਾਡੇ ਕੋਲ, ਤੇ ਤੁਹਾਡੀ ਸੁਣਨਗੇ ਕਿਉਂ ਨਾ?
ਬਿਲਕੁਲ।
ਨਾਲੇ ਕਿਸੇ ਵੀ ਦੇਸ਼ ਦੇ ਵਿੱਚ ਉਹਦੇ ਕਾਨੂੰਨ ਮੁਤਾਬਕ ਚੱਲਣਾ, ਤੁਸੀਂ ਆਪਣੀ ਮਰਜ਼ੀ ਨਾਲ ਚੱਲੋਗੇ।
ਬਿਲਕੁਲ।
ਅੱਜ ਤੁਸੀਂ ਕੋਈ ਵੀ ਕਿਸੇ ਵੱਡੇ ਲੀਡਰ, ਖਾਸ ਕਰਕੇ ਕੇਂਦਰ ਦੇ ਵੱਡੇ ਲੀਡਰ ਦੇ ਵਿਰੁੱਧ ਕੁਝ ਪਾ ਕੇ ਦੇਖੋ, ਨਾਲੇ ਤਾਂ ਤੁਹਾਡੀ ਖੱਲ ਉਧਾੜ ਦੇਣ ਉਧੇੜ ਦੇਣਗੇ, ਨਾਲੇ ਉਹ ਉੱਥੇ ਲੱਗਣ ਹੀ ਨਹੀਂ ਦੇਣਗੇ।
ਹਾਂ ਬਿਲਕੁਲ, ਨਾਲੇ ਬਲੌਕ ਹੋ ਜਾਊਗਾ।
ਜੇ ਲੱਗ ਗਈ ਤੇ ਲੱਗ ਗਈ ਤੇ ਦੋ ਮਿੰਟਾਂ 'ਚ ਡਿਲੀਟ ਕਰ ਦੇਣਗੇ, ਬੰਦੇ ਨੂੰ ਅੰਦਰ ਕਰ ਦੇਣਗੇ।
ਬਿਲਕੁਲ।
ਤੇ ਜਦੋਂ ਸਾਡਾ ਯੂਥ ਜਾਂ ਸਾਡਾ ਸਮਾਜ ਕੋਈ ਸਿਸਟਮੈਟਿਕਲੀ ਉਹਨੂੰ ਭ੍ਰਸ਼ਟ ਕਰ ਰਿਹਾ, ਉਹਨੂੰ ਕਮਜ਼ੋਰ ਕਰ ਰਿਹਾ, ਉਹਨਾਂ ਨੂੰ ਰਸਤੇ ਤੋਂ ਉਤਾਰ ਰਿਹਾ ਆ, ਤਾਂ ਤੁਹਾਨੂੰ ਨਹੀਂ ਸਮਝ ਪੈਂਦੀ ਤਾਂ ਕਿ ਜ਼ਿੰਮੇਵਾਰੀ ਕਿਹਦੀ? ਸਮਾਜ ਨੂੰ ਬਚਾਉਣਾ ਬਚਾਉਣਾ ਸਮਾਜਿਕ ਸਿਹਤ, ਸਮਾਜ ਸੱਭਿਆਚਾਰਕ ਸਿਹਤ, ਸਾਡਾ ਇਹ ਸੱਭਿਆਚਾਰ ਦਾ ਸਰਮਾਇਆ, ਸਮਾਜਿਕ ਸਰਮਾਇਆ, ਸਾਡੇ ਯੂਥ ਦਾ ਭਵਿੱਖ, ਇਹ ਕਿਹਦੀ ਕਿਹਦੀ ਜ਼ਿੰਮੇਵਾਰੀ? ਸਰਕਾਰਾਂ ਦੀ ਜ਼ਿੰਮੇਵਾਰੀ, ਪੁਲਿਸ ਦੀ ਜ਼ਿੰਮੇਵਾਰੀ ਹੈ।
ਬਿਲਕੁਲ ਬਿਲਕੁਲ।
ਦੂਸਰੀ ਗੱਲ, ਤੁਸੀਂ ਦੋ ਗੱਲਾਂ ਨਾਲ ਜੋੜ ਕੇ ਦੇਖੋ, ਗੱਲ ਮੈਂ ਲੰਬੀ ਹੋਰ ਨਹੀਂ ਕਰਨੀ ਹੈ।
ਜੀ।
ਪਹਿਲਾਂ ਪੰਜਾਬ ਦੇ ਅੰਦਰ ਚੱਲੇ ਗਾਣੇ ਇਹੋ ਜਿਹੇ ਸ਼ਰਾਬਾਂ ਦੇ, ਘਰ ਦੀ ਸ਼ਰਾਬ ਹੋਵੇ, ਫਲਾਨਾ ਹੋਵੇ, ਢਮਕਾਣਾ ਹੋਵੇ, ਪਾਪੂਲਰ ਕਰ, ਫਿਰ ਗੋਲੀਆਂ ਦੇ।
ਹੂੰ। ਬਿਲਕੁਲ ਬਿਲਕੁਲ।
ਇਹ ਕੌਣ ਕਹਿੰਦਾ ਕਿ ਇਹੋ ਜਿਹੇ ਗਾਣੇ ਲਿਖੋ?
ਬਿਲਕੁਲ।
ਜਿਹੜੇ ਪ੍ਰੋਡਿਊਸਰ ਆ, ਜਿਹੜੀਆਂ ਕੰਪਨੀਆਂ ਆ, ਜਿਹੜੀਆਂ ਉਹ ਉਹਨਾਂ ਨੂੰ ਗਾਣਿਆਂ ਨੂੰ ਸ਼ਾਇਆ ਕਰਦੀਆਂ ਆ, ਲੋਕਾਂ 'ਚ ਭੇਜਦੀਆਂ ਆ, ਪੈਸੇ ਕਮਾਉਣ ਲਈ ਕੁਝ ਵੀ ਕਰੀ ਜਾਂਦੇ ਆ ਤੁਸੀਂ। ਅੱਛਾ,
ਇੱਕ ਪ੍ਰੋਫੈਸਰ ਇੱਕ ਪ੍ਰੋਫੈਸਰ ਸਾਹਿਬ, ਜ਼ਿੰਮੇਵਾਰੀ ਵੀ ਤਾਂ ਪਤਾ ਕੀ ਸਮਾਜ ਦੀ ਹੈ ਨਾ, ਕਿਉਂਕਿ ਨਾ ਕਈ ਮੇਰੀ ਕਲਾਕਾਰ ਨਾਲ ਗੱਲ ਵੀ ਹੋਈ ਹੈ, ਇਨਫਲੂਐਂਸਰ ਨਾਲ ਵੀ ਗੱਲ ਹੋਈ ਆ, ਉਹ ਕਹਿੰਦੇ ਅਸੀਂ ਬਹੁਤ ਕੰਟੈਂਟ ਜਿਹੜਾ ਚੰਗਾ ਪਾਉਣ ਦੀ ਪੂਰੀ ਕੋਸ਼ਿਸ਼ ਕਰਦੇ ਹਾਂ, ਪਰ ਸਾਡੀ ਜਿਹੜੀ ਹੈ ਕਮਾਈ ਹੈ ਉੱਥੇ ਤੱਕ ਹੀ ਸੀਮਿਤ ਰਹਿ ਜਾਂਦੀ ਹੈ।
ਤੇ ਤੁਹਾਨੂੰ ਕਮਾਈ ਕੰਜਰਖਾਨੇ 'ਚ ਹੀ ਲੱਭਦੀ ਆ।
ਇਹ ਵੀ ਠੀਕ ਹੈ। ਹੂੰ।
ਮੈਨੂੰ ਇੱਕ ਗੱਲ ਦੱਸੋ, ਪੰਜਾਬ 'ਚ ਮੁੰਡੇ ਨਸ਼ਿਆਂ ਤੇ ਲਾਏ, ਪਹਿਲਾਂ ਸਿਸਟਮੈਟਿਕਲੀ ਨਸ਼ਿਆਂ ਤੇ ਲਾਏ, ਪਹਿਲਾਂ ਤੇ ਨਹੀਂ ਸੀਗੇ।
ਹੂੰ। ਨਹੀਂ ਹੈਗੇ ਜੀ।
ਕਿਸੇ ਏਜੰਸੀਆਂ ਨੇ, ਕੰਪਨੀਆਂ ਨੇ, ਸਮਗਲਰਾਂ ਨੇ, ਪੈਡਲਰ ਨੇ ਭੇਜ ਭੇਜ ਕੇ ਨਸ਼ੇ ਤੇ ਲਾਤੇ।
ਹੂੰ।
ਫਿਰ ਫਿਰ ਤੁਸੀਂ ਹੁਣ ਕਹੋਗੇ ਕਿਉਂਕਿ ਇਹਦੇ 'ਚ ਕਮਾਈ ਬੜੀ ਹੋ ਰਹੀ ਆ ਜੀ, ਹੁਣ ਸਾਡਾ ਮੁੰਡਾ ਤੇ ਇਹਦੇ 'ਚ ਰੋਜ਼ ਦਾ ਅੱਧਾ ਕਿਲੋ ਹੈਰੋਇਨ ਵੇਚ ਲੈਂਦਾ, ਤੇ ਆਪਾਂ ਵੇਚਣ ਦਈਏ ਕਿਉਂਕਿ ਪੈਸਾ ਬਹੁਤ ਆ।
ਹੂੰ।
ਠੀਕ।
ਇਸ ਕਰਕੇ ਕਿਹੜੀ ਚੀਜ਼ ਸਮਾਜ ਦੇ ਹਿੱਤ 'ਚ ਆ, ਸਾਡੇ ਇਤਿਹਾਸ ਦੇ ਹਿੱਤ ਵਿੱਚ ਆ, ਕਿਹੜੀ ਲੋਕਾਂ ਦੇ ਹਿੱਤ ਵਿੱਚ ਹੈਗੀ ਹੈ, ਉਹਦਾ ਫੈਸਲਾ ਤੇ ਕਿਤੇ ਕਰਨਾ ਪਊਗਾ ਨਾ।
ਬਿਲਕੁਲ। ਪ੍ਰੋਫੈਸਰ, ਮਾਈਂਡ ਕਿਵੇਂ ਆਪਾਂ ਚੇਂਜ ਕਰ ਸਕਦੇ ਹਾਂ ਕਿਉਂਕਿ ਆਮ ਲੋਕਾਂ ਦਾ, ਕਿਉਂਕਿ ਆਮ ਲੋਕ ਵੀ ਜਿਹੜਾ ਨਾ ਇਸ ਨੂੰ ਦੇਖ ਕੇ ਬੜਾ ਪਸੰਦ ਕਰ ਰਹੇ ਨੇ, ਕਿਉਂਕਿ ਮੈਂ ਦੇਖਿਆ ਵੀ ਇਸ ਤਰ੍ਹਾਂ ਦੇ ਅਜਿਹੇ ਲੋਕਾਂ ਦਾ ਕੰਟੈਂਟ ਪਸੰਦ ਕਰ ਰਹੇ ਨੇ।
ਮੈਂ ਤੁਸੀਂ ਮੇਰੀ ਗੱਲ ਨੂੰ ਫਿਰ ਪੂਰਾ ਨਹੀਂ ਮੇਰਾ ਵੀਰ ਸਮਝੇ। ਮੈਂ ਇਹੀ ਕਹਿਣਾ ਕਿ ਜਦੋਂ ਲੋਕਾਂ ਨੂੰ ਇਹੋ ਜਿਹੇ ਲੱਚਰਤਾ ਦਾ ਨਸ਼ਾ ਲੱਗ ਗਿਆ, ਸਮਝ ਗਏ?
ਹਾਂ ਹਾਂ ਬਿਲਕੁਲ, ਇਹ ਵੀ ਠੀਕ ਹੈ।
ਹੁਣ ਮੈਂ ਸਾਫ਼ ਗੱਲ ਹੋਰ ਸਾਫ਼ ਕਰ ਦਿੰਨਾ, ਜੇ ਨਸ਼ਾ ਲੱਗ ਗਿਆ ਲੱਚਰਤਾ ਦਾ, ਉਹਨਾਂ ਨੂੰ ਉਹਦੇ ਚੋਂ ਕੱਢਣਾ ਕਿ ਉਹਨਾਂ ਨੂੰ ਕਹਿਣਾ ਕਿਉਂਕਿ ਵਿਕਦਾ ਬਹੁਤ ਆ, ਸਾਨੂੰ ਪੈਸੇ ਬੜੇ ਮਿਲਦੇ ਆ, ਲੋਕ ਚੰਗੀ ਚੀਜ਼ ਨਹੀਂ ਦੇਖਦੇ।
ਹਾਂ ਹਾਂ ਬਿਲਕੁਲ ਸਹੀ ਗੱਲ ਹੈ। ਹਮ,
ਤੁਸੀਂ ਤੁਸੀਂ ਉਹਨਾਂ ਨੂੰ ਘਿਓ ਲੈ ਕੇ ਮੁੰਡਿਆਂ ਨੂੰ ਦਿੰਦੇ ਆ, ਦੁੱਧ ਦਿੰਦੇ ਆ, ਉਹ ਕਹਿੰਦੇ ਲੱਤ ਮਾਰ ਕੇ ਪਰਾਂ ਸੁੱਟਦੇ, ਕਹਿੰਦੇ ਸਾਨੂੰ ਤੇ ਪੁੜੀ ਦਿਓ, ਚਿੱਟਾ ਦਿਓ। ਫਿਰ ਤੁਸੀਂ ਚਿੱਟਾ ਦੇਣ ਲੱਗ ਜਾਓਗੇ,
ਹਮ, ਸਹੀ ਗੱਲ ਹੈ, ਜੋ ਪਰੋਸਦਾ ਦੇ।
ਕਿਉਂਕਿ ਕਿਉਂਕਿ ਉਹ ਚੰਗੀ ਖੁਰਾਕ ਜਿਹੜੀ ਤੁਸੀਂ ਦਿੰਦੇ ਹੋ ਨਹੀਂ ਖਾਂਦੇ, ਇਸ ਕਰਕੇ ਤੁਸੀਂ ਉਹਨੂੰ ਮਾਰ ਦਿਓਗੇ। ਬਿਲਕੁਲ ਨਹੀਂ ਕਰਦੇ।
ਬਿਲਕੁਲ।
ਜਦੋਂ ਉੱਥੇ ਅਸੀਂ ਉਹੋ ਜਿਹੇ ਨਸ਼ੇ ਜਿਹੜੇ ਸਰੀਰ ਨੂੰ ਤਬਾਹ ਕਰਦੇ ਆ, ਉਹਦੇ ਤੇ ਰੁਕਾਵਟਾਂ ਲਾਉਂਦੇ ਆ ਅਸੀਂ। ਆ ਕਿੰਨਾ ਯੁੱਧ ਨਸ਼ਿਆਂ ਵਿਰੁੱਧ ਚੱਲਿਆ, ਤੇ ਯੁੱਧ ਸਮਾਜ ਨੂੰ ਜਿਹੜਾ ਬਚਾਉਣ ਲਈ ਜਾਂ ਉੱਥੋਂ ਦੇ ਸੱਭਿਆਚਾਰ ਨੂੰ ਬਚਾਉਣ ਲਈ, ਉਹਦੇ ਲਈ ਕਦੋਂ ਯੁੱਧ ਛੇੜਨਾ ਪਈ ਤੁਸੀਂ?
ਹਮ, ਇਹ ਵੀ ਗੱਲ ਠੀਕ ਹੈ, ਠੀਕ ਹੈ।
ਇਸ ਇਹਦਾ ਇਹ ਕੋਈ ਆਰਗੂਮੈਂਟ ਨਹੀਂ ਹੁੰਦਾ, ਕਿਉਂਕਿ ਇਹ ਦਾਰੂ ਹੈ, ਲੋਕ ਪੀਂਦੇ ਆ, ਲੋਕਾਂ ਨੂੰ ਹਟਾਉਣਾ ਕਿ ਹੋਰ ਸਗੋਂ ਦੇਈ ਜਾਣਾ, ਦੁਕਾਨਾਂ ਨਵੀਆਂ ਨਵੀਆਂ ਖੋਲ ਕੇ। ਆਹ ਸਰਕਾਰ ਕੀ ਕਰ ਰਹੀ ਹੈ? ਇਹਨੂੰ ਤਾਂ ਨਸ਼ਾ ਹੀ ਨਹੀਂ ਮੰਨਦੀ ਦਾਰੂ ਨੂੰ।
ਹਮ, ਉਹ ਸਗੋਂ ਹੋਰ।
ਜੇ ਨਸ਼ਾ ਨਹੀਂ ਤੇ ਫਿਰ ਕਾਹਦੇ ਕਾਹਦੇ ਕਿੱਥੋਂ ਕਮਾਈ ਇੰਨੀ ਹੋ ਰਹੀ ਹੈ ਤੁਹਾਡੀ ਤੇ ਕੰਪਨੀਆਂ ਦੀ ਤੇ ਤੁਹਾਡੀ ਤੇ ਸਰਕਾਰ ਦੀ ਕਿੱਥੋਂ ਕਮਾਈ ਹੋ ਰਹੀ ਹੈ ਜੇ ਨਸ਼ਾ ਨਹੀਂ ਤੇ? ਇਸ ਲਈ ਉਹ ਚੀਜ਼ਾਂ ਨਾ ਕਰੋ, ਨਹੀਂ ਤੇ ਲੋਕ ਫਿਰ ਬਗਾਵਤ ਕਰਦੇ ਆ, ਬਾਗੀ ਹੁੰਦੇ ਆ, ਫਿਰ ਉਹ ਕਾਨੂੰਨ ਨੂੰ ਹੱਥ 'ਚ ਲੈਂਦੇ ਆ। ਕਿਉਂਕਿ ਇਹ ਇਹੀ ਇਹ ਵੀ ਦੋਸ਼ ਲੱਗਦਾ ਨਾ ਕਿ ਦੇਖੋ ਜੀ ਉਹਨਾਂ ਦੇ ਕਾਨੂੰਨ ਨੂੰ ਹੱਥ, ਕਾਨੂੰਨ ਹੈ ਕਿੱਥੇ ਹੈ?
ਬਿਲਕੁਲ ਬਿਲਕੁਲ, ਕਾਨੂੰਨ ਦੀਆਂ ਧੱਜੀਆਂ ਉੱਡ ਰਹੀਆਂ ਨੇ।
ਕਾਨੂੰਨ ਕਾਗਜ਼ਾਂ 'ਚ ਲਿਖਿਆ, ਹਾਂ, ਕੌਣ ਲਾਗੂ ਕਰੂਗਾ?
ਹੂੰ
ਤੁਸੀਂ ਜਾ ਕੇ ਕਿਸੇ ਵੀ ਨਸ਼ੇੜੀਆਂ ਨੂੰ ਫੜਾ ਦਿਓ ਜਾ ਕੇ ਪੁਲਿਸ ਵਾਲਿਆਂ ਨੂੰ, ਸ਼ਾਮ ਨੂੰ ਛੱਡ ਦੇਣਗੇ।
ਹੂੰ,
ਨਾਲੇ ਉਹ ਆ ਕੇ ਸ਼ਾਮ ਨੂੰ ਉਹਨਾਂ ਦੇ ਚਾਰ ਗਾਲਾਂ ਕੱਢ ਕੇ ਜਾਊਗਾ ਤੇ ਘਰ 'ਚ ਪੱਥਰ ਮਾਰ ਕੇ ਜਾਊਗਾ, ਕਹਿੰਦਾ ਭੇਜਤਾ ਮੈਨੂੰ ਪੁਲਿਸ ਕੋਲੋਂ, ਆਹ ਫਿਰਦਾ ਤੁਹਾਡਾ ਜਵਾਈ।
ਬਿਲਕੁਲ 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 ਠੀਕ ਹੈ।
ਭਾਸ਼ਾ ਹੈ ਕਿ ਨਹੀਂ ਇਹ? ਫਿਰ ਜਦੋਂ ਕਾਨੂੰਨ ਵਾਲੇ ਕਾਨੂੰਨ ਦੇ ਰਾਖੇ ਹੀ ਚੋਰ ਬਣ ਗਏ ਆ ਤੇ ਵਿੱਚ ਵਿੱਚ ਜਿਹੜੀ ਕਹਿੰਦੇ ਆ ਕਿ ਕੁੱਤੀ ਚੋਰ ਨਾਲ ਰਲ ਗਈ ਹੈ, ਲੋਕ ਤਾਂ ਸਤੇ ਸਤਾਏ।
ਬਸ ਬਸ।
ਮੈਂ ਫਿਰ ਇੱਕ ਵਾਰੀ ਕਹਿ ਦਿਆਂ, ਇਹ ਇਸ ਤਰ੍ਹਾਂ ਨਹੀਂ ਚੱਲਣਾ ਚਾਹੀਦਾ ਜੋ ਚੱਲ ਰਿਹਾ। ਇਹ ਕੋਈ ਆਰਗੂਮੈਂਟ ਨਹੀਂ ਕਿ ਲੋਕ ਚੰਗੀ ਚੀਜ਼ ਨਹੀਂ ਦੇਖਦੇ, ਕਿਉਂਕਿ ਤੁਸੀਂ ਉਹਨਾਂ ਦੇ ਸਵਾਦ ਵਿਗਾੜ ਤੇ
ਹੂੰ, ਉਹਨਾਂ ਨੂੰ ਸਵਾਦ ਹੀ ਇੱਦਾਂ ਦਾ ਦੇਤਾ, ਠੀਕ ਹੈ ਤੁਹਾਡੀ।
ਤੁਸੀਂ ਉਹਨਾਂ ਨੂੰ ਅਲੱਗ ਅਲੱਗ ਕਿਸਮ ਦੇ ਇੱਕ ਇਹੋ ਜਿਹੀ ਸਵਾਦ ਪਾ ਤੇ ਤੇ ਜਿਹਦੇ ਜੇ ਜੇ ਤੁਸੀਂ ਉਹਨਾਂ ਨੂੰ ਉਸ ਸਵਾਦ ਤੋਂ ਹਟਾਉਣਾ ਤੇ ਉਹਦੇ ਨਾਲੋਂ ਚੰਗੇ ਹੈਲਦੀ ਸਵਾਦ ਦੇ ਵਿੱਚ ਢਾਲਣਾ ਪਊਗਾ।
ਹੂੰ
ਇੰਜ ਇੰਜ ਨਹੀਂ ਹਟਦਾ ਹੈ ਉਹ, ਇੱਕ ਕਿਸਮ ਦਾ ਗਲਤ ਤੁਸੀਂ ਪਾਤ ਆਇਆ। ਇਸ ਲਈ ਉਹ ਉਹ ਵੱਡੇ ਸਵਾਲ ਹੈਗੇ ਆ। ਸਵਾਲ ਸਿਰਫ ਇੰਨਾ ਹੀ ਹੈਗਾ ਹੁਣ ਕਿ ਜੋ ਸਾਡੇ ਕੋਲ, ਦੇਖੋ ਸਾਡਾ ਕੋਈ ਅਧਿਕਾਰ ਨਹੀਂ ਹੈ, ਜਿਹੜੇ ਸਾਡੇ ਵੱਡੇ ਵਡੇਰਿਆਂ ਨੇ ਇੱਥੇ ਬਿਧੀ ਚੰਦ ਹੋਇਆ, ਇੱਥੇ ਹੋਰ ਬਾਬਾ ਦੀਪ ਸਿੰਘ ਹੋਇਆ, ਗੁਰੂ ਗੋਬਿੰਦ ਸਿੰਘ ਸਾਡੇ ਹੋਏ, ਗੁਰੂ ਸਾਹਿਬਾਨ ਹੋਏ, ਫੀ ਪੀਰ ਫਕੀਰ ਹੋਏ, ਉਹ ਸਾਨੂੰ ਇੱਕ ਵਿਰਸਾ ਦੇ ਕੇ ਗਏ ਆ।
ਹੂੰ ਹਾਂ, ਸਾਡਾ ਵਿਲੱਖਣ ਇਤਿਹਾਸ ਹੈ, ਬਿਲਕੁਲ ਠੀਕ ਹੈ।
ਨਹੀਂ, ਸਾਰਿਆਂ ਦਾ ਹੀ ਹੈ ਤੇ ਸਾਡਾ ਵੀ ਹੈ। ਉਹਨਾਂ ਨੇ ਕੁਰਬਾਨੀਆਂ ਕੀਤੀਆਂ ਕਿ ਨਹੀਂ ਕੀਤੀਆਂ, ਮੈਨੂੰ ਇਹ ਦੱਸੋ। ਇਹ ਇਹ ਚੀਜ਼ਾਂ ਨੂੰ, ਇਹ ਸਮਾਜ ਨੂੰ ਸਿਰਜਣ ਲਈ, ਸਮਾਜ ਨੂੰ ਸੁਧਾਰਨ ਲਈ, ਸਮਾਜ ਦੇ ਸਮਾਜ ਨੂੰ ਸਿਹਤਮੰਦ ਬਣਾਉਣ ਲਈ ਇੱਕ ਸਾਨੂੰ ਬਹੁਤ ਵੱਡਾ ਅਮੀਰ ਵਿਰਸਾ ਦੇ ਕੇ ਗਏ ਆ। ਅਸੀਂ ਉਹਨੂੰ ਇੰਝ ਹੀ ਇੰਝ ਹੀ ਇੰਝ ਹੀ ਹੱਥੋਂ ਨਿਕਲਣ ਦੇ ਦਈਏ ਕਿਉਂਕਿ ਇਹ ਵਿਕਦਾ, ਔਰ ਕਿਉਂਕਿ ਵਿਕਦਾ ਇਸ ਕਰਕੇ ਉਹ ਹੋਰ ਹੋਰ ਕਰੀ ਜਾਂਦੇ, ਕਿਉਂਕਿ ਨਸ਼ਾ ਵਿਕਦਾ ਆ, ਭਾਵੇਂ ਉਹ ਵੇਖਣ ਵਾਲਾ ਹੋਵੇ ਭਾਵੇਂ ਖਾਣ ਵਾਲਾ ਹੋਵੇ, ਕਿਉਂਕਿ ਉਹ ਵਿਕਦਾ ਇਸ ਕਰਕੇ ਤੁਸੀਂ ਹੋਰ ਤਿੱਖਾ ਕਰਕੇ ਦਿਓ ਥੋੜਾ ਜਿਹਾ ਤਾਂ ਕਿ ਹੋਰ ਨਸ਼ੇੜੀ ਹੋ ਜਾਣ। ਇਹ ਇਹ ਕੋਈ ਆਰਗੂਮੈਂਟ ਨਹੀਂ ਹੈ।
ਹਾਂ, ਬਿਲਕੁਲ ਠੀਕ ਹੈ, ਠੀਕ ਹੈ। ਸੋ ਬਿਲਕੁਲ ਪ੍ਰੋਫੈਸਰ ਮਨਜੀਤ ਸਿੰਘ ਜੀ ਨੇ ਜਿਹੜਾ ਆਪਣੇ ਆਪਣੇ ਜਿਹੜੇ ਵਿਚਾਰ ਨੇ ਦੱਸੇ ਨੇ, ਕਿਉਂਕਿ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਕਿਸੇ ਨੂੰ ਮਾਰਨ ਦੇ ਨਾਲ ਜਿਹੜਾ ਜਾਂ ਉਹਦਾ ਕਤਲ ਕਰਨ ਦੇ ਨਾਲ ਕੋਈ ਸਮਾਜ ਦੇ ਵਿੱਚ ਅਜਿਹੀ ਜਿਹੜੀ ਹੈ ਚੀਜ਼ ਪਰੋਸ ਕੇ ਦੇ ਰਿਹਾ ਕਿ ਹੱਲ ਹੋ ਜਾਵੇਗਾ, ਕਿ ਕਾਨੂੰਨ ਨੂੰ ਆਪਣੇ ਹੱਥ 'ਚ ਲੈਣਾ ਕੀ ਸਹੀ ਹੈ ਜਾਂ ਆਖਿਰਕਾਰ ਇਹਦਾ ਪ੍ਰੋਪਰ ਹੱਲ ਕੀ ਹੋ ਸਕਦਾ ਹੈ, ਉਹ ਤੁਸੀਂ ਸਾਰੇ ਦਰਸ਼ਕਾਂ ਨੇ ਸੁਣਿਆ। ਸੋ ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ ਅੱਜ ਦੇ ਮੁੱਦੇ ਦੇ ਰਾਹੀਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਜੇਕਰ ਤੁਸੀਂ ਸੋਸ਼ਲ ਮੀਡੀਆ ਚਲਾ ਰਹੇ ਹੋ ਤਾਂ ਚੰਗਾ ਕੰਟੈਂਟ ਦੇਖੋ, ਤੁਹਾਡੇ ਪਰਿਵਾਰ ਨੂੰ ਜਿਹੜਾ ਚੰਗਾ ਸਹੀ ਸੇਧ ਮਿਲ ਸਕੇ ਤੇ ਤੁਹਾਡੇ ਬੱਚੇ ਜਿਹੜੇ ਨੇ ਉਹ ਚੰਗੀ ਜਿਹੜੀ ਹੈ ਸਿੱਖਿਆ ਲੈ ਕੇ ਅੱਗੇ ਜਿਹੜਾ ਉਹ ਆਪਣਾ ਨਾਮ ਤੇ ਪਰਿਵਾਰ ਦਾ ਨਾਮ ਜਿਹੜਾ ਉਹ ਰੋਸ਼ਨ ਉਹ ਕਰ ਸਕਣ। ਸੋ ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਮੁੱਦੇ ਨੂੰ ਲੈ ਕੇ ਵਿਸ਼ੇਸ਼ ਗੱਲਬਾਤ ਕਰਾਂਗੇ। ਹੁਣ ਮੈਨੂੰ ਜਾਣੀ ਕਿ ਅਮਰਜੀਤ ਸਿੰਘ ਨੂੰ ਦਿਓ ਇਜਾਜ਼ਤ। ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.